ਇੱਕ ਮਾਂ ਆਪਣੇ ਬੱਚੇ ਨੂੰ ਬੜੇ ਲਾਡ, ਸਬਰ ਅਤੇ ਧਿਆਨ ਨਾਲ ਪਾਲਦੀ ਹੈ, ਪਰ ਬੱਚਾ ਵੀ ਉਸ ਨੂੰ ਮਾਂ ਹੋਣ ਦਾ ਅਸਲੀ ਅਰਥ ਸਿਖਾਉਂਦਾ ਹੈ। ਮੈਂ roundglass foundation ਨਰਸਰੀ ਵਿੱਚ ਪਹਿਲਾਂ ਪੈਸੇ ਲਈ ਕੰਮ ਕੀਤਾ ਸੀ। ਮੈਂ ਚਾਹੁੰਦੀ ਸੀ ਮੈਂ ਕੰਮ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਾਂ। ਪਹਿਲਾਂ ਪਹਿਲਾਂ ਮੈਨੂੰ ਥੋੜ੍ਹਾ ਜਿਹਾ ਔਖਾ ਲੱਗਿਆ ਕੰਮ।
ਹੂੰ ਹੂੰ ਹੁਣ ਮਿੱਟੀ ਪਾ। ਹੂੰ, ਲੋਟ ਕਰ ਇਹਨੂੰ, ਐਂ ਮਾਰ। ਹਾਂ, ਠੀਕ ਆ।
ਮੈਨੂੰ ਡਰ ਲੱਗਦਾ ਸੀ ਵੀ ਕਿਤੇ ਮੈਨੂੰ ਨਰਸਰੀ ਵਿੱਚੋਂ ਨਿਕਾਲ ਨਾ ਦੇਣ, ਕਿਉਂਕਿ ਮੇਰੇ ਤੋਂ ਕੰਮ ਘੱਟ ਹੁੰਦਾ ਸੀ। ਪਰ ਮੇਰੀ ਪਹਿਲੀ ਤਨਖਾਹ ਨਾਲ ਜਦੋਂ ਮੈਂ ਬੱਚਿਆਂ ਦੇ ਸਕੂਲ ਦੀ ਫੀਸ ਭਰੀ ਤਾਂ ਮੇਰੇ ਸਾਰੇ ਡਰ, ਸਾਰੀਆਂ ਸ਼ਿਕਾਇਤਾਂ ਦੂਰ ਹੋ ਗਈਆਂ। ਮੈਂ ਜੋ ਵੀ ਕਰ ਰਹੀ ਸੀ, ਆਪਣੇ ਬੱਚਿਆਂ ਦੇ ਭਵਿੱਖ ਲਈ ਕਰ ਰਹੀ ਸੀ। ਜਦੋਂ ਮੇਰੇ ਹਸਬੈਂਡ ਨਸ਼ੇ ਦੀ ਲਤ ਨੂੰ ਨਹੀਂ ਛੱਡ ਪਾਏ ਤਾਂ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਉਹਨਾਂ ਤੋਂ ਅਲੱਗ ਹੋ ਗਈ। ਰਾਊਂਡ ਗਲਾਸ ਨਰਸਰੀ ਵਿੱਚ ਬਹੁਤ ਤਰ੍ਹਾਂ ਦੇ ਬੂਟੇ ਅਤੇ ਬੀਜ ਤਿਆਰ ਹੁੰਦੇ ਨੇ। ਮੈਨੂੰ ਹਰ ਕਿਸੇ ਨੇ ਬੜੇ ਹੀ ਪਿਆਰ ਨਾਲ ਸਿਖਾਇਆ। ਸਰਦਾਰ ਗੁਰਮੇਲ ਸਿੰਘ ਬਾਪੂ ਜੀ ਦੱਸਦੇ ਰਹਿੰਦੇ ਸੀ ਮੈਨੂੰ, ਬੀਜਾਂ ਬਾਰੇ ਵੀ ਦੱਸਦੇ ਸੀ ਅਤੇ ਬੂਟਿਆਂ ਬਾਰੇ ਵੀ ਦੱਸਦੇ ਸੀ, ਪਹਿਚਾਣ ਵੀ ਕਰਵਾਉਂਦੇ ਸੀ ਬੂਟਿਆਂ ਦੀ।
ਤੇ ਇਹ ਬਾਪੂ ਜੀ, ਆਹ ਕਾਹਦਾ ਬੀਜ ਆ?
ਹਿੰਗੋਟ, ਇਹ ਫਰਮਾਂ ਦਾ ਜੋ ਪੇੜ ਹੈ,
ਜਦੋਂ ਮੈਂ ਫਰਮਾਨ ਦਾ ਬੂਟੇ ਦਾ ਨਾਮ ਸੁਣਿਆ ਨਾ, ਨਾਮ ਸੁਣ ਕੇ ਮੈਨੂੰ ਲੱਗਿਆ ਵੀ ਇਹ ਬੂਟਾ ਮੈਨੂੰ ਜਾਣਿਆ ਪਹਿਚਾਣਿਆ।
ਜੋ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪੇੜ ਹੁੰਦੇ ਸੀ।
ਬਚਪਨ ਵਿੱਚ ਮੇਰੇ ਦਾਦੀ ਜੀ ਇੱਕ ਫਰਮਾਂ ਦਾ ਖੂਹ ਹੁੰਦਾ ਸੀ, ਉਹ ਖੂਹ ਤੋਂ ਘਲਾੜੀ ਵਿੱਚੋਂ ਗੁੜ ਲੈਣ ਜਾਂਦੇ ਸੀ। ਅਸੀਂ ਉੱਥੇ ਬਹੁਤ ਖੇਡਦੇ ਸੀ। ਉਦੋਂ ਖੂਹਾਂ ਦਾ ਨਾਂ ਛਾਂ ਦੇਣ ਵਾਲੇ ਰੁੱਖ ਦੇ ਨਾਂ 'ਤੇ ਹੁੰਦਾ ਸੀ। ਖੂਹ ਤਾਂ ਅੱਜ ਮੋਟਰਾਂ 'ਚ ਬਦਲ ਗਏ, ਪਰ ਉਹ ਰੁੱਖ ਕਿੱਥੇ ਗਏ? ਇੱਕ ਦਿਨ ਮੇਲੇ ਤੋਂ ਇੱਕ ਬੂਟਾ ਟੁੱਟੀ ਹੋਈ ਟਾਹਣੀ ਨਾਲ ਵਾਪਸ ਆਇਆ। ਬਹੁਤ ਉਥਲ ਪੁਥਲ ਕੀਤੀ ਪਈ ਸੀ ਬੂਟਿਆਂ ਦੀ। ਜਿਵੇਂ ਅਸੀਂ ਭੇਜਿਆ ਸੀ ਬੂਟਾ, ਉਵੇਂ ਸਾਨੂੰ ਵਾਪਸ ਨਹੀਂ ਆਇਆ।
ਮੈਂ ਉਹਦੀ ਥੈਲੀ ਬਦਲੀ, ਮੈਂ ਉਹਦੀ ਕੇਅਰ ਕੀਤੀ। ਉਹ ਬੂਟਾ ਮਰਨ ਵਾਲਾ ਸੀ, ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਕਈ ਦਿਨਾਂ ਬਾਅਦ ਮੈਂ ਹੌਲੀ ਹੌਲੀ ਨਾ ਬੂਟਾ ਪੁੰਗਰਨ ਲੱਗ ਗਿਆ, ਉਹਦੀਆਂ ਪੰਖੜੀਆਂ। ਮੈਨੂੰ ਉਹਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਇਹਦੇ ਵਿੱਚ ਜਾਨ ਪੈ ਗਈ, ਇਹਨੂੰ ਦੁਬਾਰਾ ਜ਼ਿੰਦਗੀ ਮਿਲ ਗਈ। ਆਪਣੀ ਜ਼ਿੰਦਗੀ ਵੀ ਉਸੇ ਦੀ ਤਰ੍ਹਾਂ ਲੱਗਣ ਲੱਗੀ। ਮੈਂ ਵੀ ਇੱਕ ਸੁੱਕੇ ਹੋਏ ਰੁੱਖ ਦੀ ਤਰ੍ਹਾਂ ਸੀ। ਇੱਥੇ ਰਾਉਂਡ ਗਲਾਸ ਨਰਸਰੀ ਵਿੱਚ ਮੈਂ ਕੰਮ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਵੀ ਦੁਬਾਰਾ ਜਾਨ ਪਈ ਹੋਵੇ। ਮੇਰੀਆਂ ਵੀ ਪੰਖੜੀਆਂ ਖਿੜਨ ਲੱਗ ਗਈਆਂ। ਜਦੋਂ ਮੈਂ ਕੰਮ ਕਰਨ ਲੱਗੀ ਉਦੋਂ ਤਾਂ ਮੈਨੂੰ ਬਿਲਕੁਲ ਹੀ ਨਹੀਂ ਪਤਾ ਸੀ, ਪਰ ਹੁਣ ਇਹ ਗੱਲ ਮਹਿਸੂਸ ਹੁੰਦੀ ਆ ਵੀ ਜਿਹੜਾ ਕੰਮ ਕਰ ਰਹੀ ਹਾਂ ਮੈਂ ਇਕੱਲਾ ਆਪਣਾ ਘਰ ਚਲਾਉਣ ਵਾਸਤੇ ਨਹੀਂ ਕਰ ਰਹੀ, ਇਹ ਇੱਕ ਸਮਾਜ ਲਈ ਵੀ ਬਹੁਤ ਵੱਡਾ ਕੰਮ ਹੋ ਰਿਹਾ। ਅਤੇ ਜਿਹੜਾ ਰਾਉਂਡ ਗਲਾਸ ਫਾਊਂਡੇਸ਼ਨ ਕੰਮ ਕਰ ਰਿਹਾ ਹੈ, ਆਉਣ ਵਾਲੀ ਪੀੜ੍ਹੀ ਦੇ ਬੱਚਿਆਂ ਲਈ ਇਹ ਇੱਕ ਬਹੁਤ ਵੱਡਾ ਕੰਮ ਆ। ਇਹ ਅਤੇ ਜ਼ਮੀਨ ਦੇ ਇਸ ਛੋਟੇ ਜਿਹੇ ਹਿੱਸੇ ਨੂੰ ਉਸਦੀ ਛਾਂ ਵਾਪਸ ਦੇ ਰਹੇ ਹਾਂ। ਹੌਲੀ ਹੌਲੀ ਇਹ ਛਾਂ ਸਾਰੇ ਪੰਜਾਬ ਨੂੰ ਆਬਾਦ ਕਰੇ।